ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਚਾਰ ਪੁੱਤਰਾਂ ਤੇ ਮਾਤਾ ਜੀ ਨੂੰ ਮੁਗਲਾਂ ਦੁਆਰਾ ਸ਼ਹੀਦ ਕਰ ਦਿੱਤੇ ਜਾਣ ਬਾਅਦ ਮਾਛੀਵਾੜੇ ਤੋਂ ਉੱਚ ਦਾ ਪੀਰ ਦੇ ਰੂਪ ਵਿੱਚ ਇੱਕ ਮੰਜੇ ਉੱਤੇ ਆਲਮਗੀਰ ਸਾਹਿਬ 14 ਪੋਹ 1704 ਈਸਵੀ ਨੂੰ ਪਹੁੰਚੇ ਸਨ। ਤੇ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਮੰਜੀ ਸਾਹਿਬ ਹੈ ਜੀ, ਜੋ ਕਿ ਪਿੰਡ ਆਲਮਗੀਰ ਵਿੱਚ ਤੇ ਜ਼ਿਲ੍ਹਾ ਲੁਧਿਆਣਾ ਹੈ ਜੀ, ਉੱਥੇ ਸਥਿਤ ਹੈ ਜੀ। ਇੱਥੇ ਪੁੱਜਣ ਤੇ ਪਿੰਡ ਦੇ ਘੋੜਿਆਂ ਦੇ ਇੱਕ ਵਪਾਰੀ ਭਾਈ ਨਿਗਾਹਾ ਸਿੰਘ ਨੇ ਗੁਰੂ ਸਾਹਿਬ ਨੂੰ ਇੱਕ ਘੋੜਾ ਭੇਟ ਕੀਤਾ ਸੀ। ਨਬੀ ਖਾਨ ਤੇ ਗਨੀ ਖਾਨ ਨੂੰ ਮੰਜੀ ਨਾਲ ਵਾਪਸ ਭੇਜ ਦਿੱਤਾ ਗਿਆ ਸੀ। ਤੇ ਫਿਰ ਗੁਰੂ ਸਾਹਿਬ ਨੇ ਇੱਕ ਬਜ਼ੁਰਗ ਔਰਤ ਨੂੰ ਕਿਹਾ, ਜੋ ਕਿ ਗਾਂ ਦਾ ਗੋਬਰ ਚੱਕ ਰਹੀ ਸੀ। ਗੁਰੂ ਜੀ ਨੇ ਉਸ ਨੂੰ ਪੁੱਛਿਆ ਕਿ ਪਾਣੀ ਵਾਲੀ ਜਗ੍ਹਾ ਦੱਸ ਸਕਦੇ ਹੋ, ਜਿਸ ਜਗ੍ਹਾ ਤੇ ਪਾਣੀ ਹੋਵੇ ਤੇ ਇਸ਼ਨਾਨ ਕੀਤਾ ਜਾ ਸਕੇ? ਤਾਂ ਉਸ ਬਜ਼ੁਰਗ ਔਰਤ ਨੇ ਜਵਾਬ ਦਿੱਤਾ, ਪੀਰ ਜੀ, ਇਹ ਖੰਡਰ ਦੀ ਥਾਂ ਹੈ, ਇਸ ਸਥਾਨ ਤੇ ਪਾਣੀ ਨਹੀਂ ਹੈ। ਤੇ ਆਓ ਹੁਣ ਆਪਾਂ ਤੁਹਾਨੂੰ ਦਰਬਾਰ ਸਾਹਿਬ ਅੰਦਰ ਮੱਥਾ ਟੇਕਦੇ ਹਾਂ ਤੇ ਬਾਣੀ ਸਰਵਣ ਕਰਦੇ ਹਾਂ, ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇਤਿਹਾਸ ਬਾਕੀ ਦਾ ਦੱਸਾਂਗੇ ਤੇ ਇੱਥੇ ਜੋ ਤੀਰ ਮਾਰ ਕੇ ਗੁਰੂ ਜੀ ਨੇ ਪਾਣੀ ਦਾ ਸੋਮਾ ਪ੍ਰਗਟ ਕੀਤਾ ਸੀ, ਉਸ ਸਥਾਨ ਦੇ ਦਰਸ਼ਨ ਕਰਾਵਾਂਗੇ ਜੀ।
ਚਤਰ ਚਕਰਵਰਤੀ ਚਤਰ ਚੱਕਰ ਭੁਗਤੇ। ਦੁਕਾਲੰ ਪ੍ਰਣਾਸੇ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ
ਕਾਜ ਸਵਾਰੇ।
ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ
ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ
ਕੀ ਕਰਤਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ
ਕੀ ਕਰਤਾਰੇ।
ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ
ਰਸ
ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ
ਕੀਨੋ ਦਾਨ।
ਸ਼ਬਦ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ
ਪ੍ਰਭ ਸੁਆਮੀ।
ਤੇਰੇ ਘਰ ਪੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ
ਕਾਜ ਸਵਾਰੇ।
ਤੇਰੇ ਘਰ ਪੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਤੇ ਉਸ ਤੋਂ ਬਾਅਦ ਫਿਰ ਉਸ ਬੁੱਢੜੀ ਮਾਈ ਨੇ ਕਿਹਾ ਕਿ ਇੱਥੇ ਇੱਕ ਬਹੁਤ ਹੀ ਦੂਰ ਇੱਕ ਜਗ੍ਹਾ ਹੈ, ਪਰ ਉੱਥੇ ਇੱਕ ਬਹੁਤ ਵੱਡਾ ਅਜਗਰ ਰਹਿੰਦਾ ਹੈ ਤੇ ਉੱਥੇ ਕੋਈ ਵੀ ਨਹੀਂ ਜਾਂਦਾ ਤੇ ਤੁਸੀਂ ਵੀ ਉਸ ਜਗ੍ਹਾ 'ਤੇ ਨਾ ਜਾਇਓ ਜੀ। ਪਰ ਗੁਰੂ ਸਾਹਿਬ ਜੀ ਉਸ ਸਥਾਨ 'ਤੇ ਗਏ ਤੇ ਗੁਰੂ ਜੀ ਨੇ ਤੀਰ ਨਾਲ ਉਸ ਅਜਗਰ ਨੂੰ ਮਾਰ ਕੇ ਉਸ ਨੂੰ ਮੁਕਤੀ ਦੇ ਦਿੱਤੀ ਤੇ ਅਜਗਰ ਖੂਹ ਵਿੱਚ ਡਿੱਗ ਗਿਆ। ਜਦੋਂ ਸਿੱਖ ਪਾਣੀ ਲਿਆਉਣ ਲਈ ਉਸ ਖੂਹ ਕੋਲ ਗਏ ਤਾਂ ਉਹਨਾਂ ਦੇਖਿਆ ਕਿ ਪਾਣੀ ਬਹੁਤ ਗੰਦਾ ਹੋ ਗਿਆ ਸੀ। ਤਾਂ ਉਹਨਾਂ ਨੇ ਗੁਰੂ ਸਾਹਿਬ ਨੂੰ ਦੱਸਿਆ ਕਿ ਖੂਹ ਦਾ ਪਾਣੀ ਬਹੁਤ ਗੰਦਾ ਹੋ ਗਿਆ ਜੀ। ਤਾਂ ਗੁਰੂ ਜੀ ਉੱਥੇ ਬੈਠੇ ਸਨ ਤੇ ਉਹਨਾਂ ਨੇ ਇੱਕ ਹੋਰ ਤੀਰ ਮਾਰਿਆ ਤੇ ਇਸ ਸਥਾਨ 'ਤੇ ਜਿੱਥੇ ਤੀਰ ਵੱਜਿਆ, ਉੱਥੇ ਪਾਣੀ ਦਾ ਫੁਹਾਰਾ ਨਿਕਲ ਆਇਆ ਤੇ ਉੱਥੇ ਤੋਂ ਸਿੰਘਾਂ ਨੇ ਇਸ਼ਨਾਨ ਕੀਤਾ ਤੇ ਪਾਣੀ ਲਿਆਂਦਾ। ਇਸ ਚਮਤਕਾਰ ਨੂੰ ਦੇਖ ਕੇ ਬਜ਼ੁਰਗ ਔਰਤ ਨੇ ਗੁਰੂ ਜੀ ਦੇ ਪੈਰੀਂ ਡਿੱਗ ਗਈ ਤੇ ਕਿਹਾ, ਪੀਰ ਜੀ, ਤੁਸੀਂ ਅਨੋਖੇ ਪੀਰ ਹੋ ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ। ਮੈਨੂੰ ਕੋਹੜ ਦੀ ਬਿਮਾਰੀ ਹੈ ਤੇ ਮੈਂ ਇਸ ਦਾ ਇਲਾਜ ਕਰਾਉਣ ਲਈ ਕਈ ਥਾਵਾਂ 'ਤੇ ਗਈ, ਪਰ ਇਹ ਠੀਕ ਨਹੀਂ ਹੋਇਆ। ਕਿਰਪਾ ਕਰਕੇ ਮੇਰੀ ਬਿਮਾਰੀ ਦਾ ਇਲਾਜ ਕਰੋ ਤੇ ਮੈਨੂੰ ਇਸ ਬਿਮਾਰੀ ਤੋਂ ਛੁਟਕਾਰਾ ਪਾਓ ਤੇ ਮੇਰੀ ਮਦਦ ਕਰੋ ਜੀ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਜੇ ਕੋਈ ਵਿਸ਼ਵਾਸ ਨਾਲ ਇਸ ਪਾਣੀ ਨਾਲ ਇਸ਼ਨਾਨ ਕਰੇਗਾ, ਪਰਮਾਤਮਾ ਉਹਦੀ ਸਾਰੀ ਬਿਮਾਰੀਆਂ ਨੂੰ ਠੀਕ ਕਰ ਦੇਣਗੇ। ਤੇ ਇਹ ਜੋ ਤੁਸੀਂ ਬਿਲਕੁਲ ਸਾਹਮਣੇ ਹੀ ਸਥਾਨ ਦੇਖ ਰਹੇ ਹੋ, ਇਹੀ ਉਹ ਸਥਾਨ ਹੈ ਜੀ ਜਿੱਥੇ ਗੁਰੂ ਸਾਹਿਬ ਨੇ ਤੀਰ ਮਾਰ ਕੇ ਪਾਣੀ ਦਾ ਸੋਮਾ ਪ੍ਰਗਟ ਕੀਤਾ ਗਿਆ। ਤੇ ਇਹ ਸਰੋਵਰ ਬਣਿਆ ਹੋਇਆ ਜੀ ਤੇ ਇਸ ਸਰੋਵਰ ਵਿੱਚ ਬਾਹਰ ਤੋਂ ਕੋਈ ਪਾਣੀ ਨਹੀਂ ਪਾਇਆ ਜਾਂਦਾ ਤੇ ਉਹ ਸੋਮਾ ਅੱਜ ਵੀ ਇੱਥੇ ਉੱਦਾਂ ਹੀ ਚੱਲਦਾ ਹੈ ਜੀ। ਆਓ ਆਪਾਂ ਤੁਹਾਨੂੰ ਅੰਦਰ ਜਾ ਕੇ ਉਸ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਬਿਲਕੁਲ ਹੀ ਸਰੋਵਰ ਦੇ ਵਿੱਚ ਬਣਿਆ ਹੋਇਆ ਜੀ ਇਹ ਸਥਾਨ, ਤੁਸੀਂ ਦੇਖ ਸਕਦੇ ਹੋ ਜੀ। ਇਹ ਜੋ ਥੱਲੇ ਇੱਥੇ ਸਥਾਨ ਬਣਿਆ ਹੋਇਆ ਜੀ, ਇੱਥੇ ਹੀ ਗੁਰੂ ਸਾਹਿਬ ਨੇ ਤੀਰ ਮਾਰ ਕੇ ਪਵਿੱਤਰ ਜਲ ਦਾ ਸੋਮਾ ਪ੍ਰਗਟ ਕੀਤਾ ਸੀ। ਇੱਥੇ ਸਥਾਨ ਇਹ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ।
ਤੇ ਉਸ ਤੋਂ ਬਾਅਦ ਫਿਰ ਗੁਰੂ ਜੀ ਨਿਗਾਹਿਆਂ ਸਿੰਘ ਦੁਆਰਾ ਦਿੱਤੇ ਗਏ ਘੋੜੇ 'ਤੇ ਬੈਠ ਗਏ ਤੇ ਰਾਏਕੋਟ ਵੱਲ ਨੂੰ ਚਲੇ ਗਏ। ਤੇ ਉਸ ਬਜ਼ੁਰਗ ਔਰਤ ਨੇ ਇਸ ਸਰੋਵਰ ਵਿੱਚ ਪਾਣੀ ਦੇ ਨਾਲ ਇਸ਼ਨਾਨ ਕੀਤਾ ਤੇ ਉਹ ਠੀਕ ਹੋ ਗਈ। ਤੇ ਉਸਨੇ ਪਿੰਡ ਵਿੱਚ ਜਾ ਕੇ ਸਭ ਨੂੰ ਇਸ ਵਾਕਿਆ ਦਾ ਬਾਰੇ ਦੱਸਿਆ ਤੇ ਗੁਰੂ ਜੀ ਬਾਰੇ ਦੱਸਿਆ। ਤੇ ਜਿੱਥੇ ਭਾਈ ਨਬੀ ਖਾਨ ਤੇ ਗਨੀ ਖਾਨ ਨੇ ਗੁਰੂ ਸਾਹਿਬ ਨੂੰ ਦਾ ਮੰਜਾ ਰੱਖਿਆ ਸੀ, ਉਸ ਸਥਾਨ 'ਤੇ ਗੁਰਦੁਆਰਾ ਮੰਜੀ ਸਾਹਿਬ, ਜੋ ਕਿ ਆਪਾਂ ਨੇ ਪਹਿਲਾਂ ਦੇਖਿਆ, ਉਹ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਜੀ। ਤੇ ਇਸ ਤੋਂ ਬਾਅਦ ਫਿਰ ਗੁਰੂ ਜੀ ਰਾਏਕੋਟ ਵੱਲ ਨੂੰ ਚਲੇ ਗਏ ਤੇ ਰਾਏਕੋਟ ਤੋਂ ਬਾਅਦ ਗੁਰੂ ਜੀ ਦਮਦਮਾ ਸਾਹਿਬ ਹੁੰਦੇ ਹੋਏ ਫਿਰ ਰਾਜਸਥਾਨ ਦੇ ਜੋਧਪੁਰ ਇਲਾਕੇ, ਪੁਸ਼ਕਰ ਇਲਾਕੇ ਨੂੰ ਹੁੰਦੇ ਹੋਏ ਹਜ਼ੂਰ ਸਾਹਿਬ ਦੀ ਧਰਤੀ 'ਤੇ ਪਹੁੰਚੇ। ਤੇ ਆਪਾਂ ਨੇ ਹਜ਼ੂਰ ਸਾਹਿਬ ਦੀਆਂ ਇਸ ਡਿਸਕ੍ਰਿਪਸ਼ਨ ਵਿੱਚ ਆਪਾਂ ਵੀਡੀਓ ਪਾ ਦੇਵਾਂਗੇ, ਕਿਉਂਕਿ ਆਪਾਂ ਹਜ਼ੂਰ ਸਾਹਿਬ ਪਹਿਲਾਂ ਗਏ ਹੋਏ ਨੇ ਤੇ ਉਹ ਆਪਣੇ YouTube 'ਤੇ ਵੀਡੀਓ ਪਾਈਆਂ ਹੋਈਆਂ ਨੇ। ਮੈਂ ਡਿਸਕ੍ਰਿਪਸ਼ਨ ਵਿੱਚ ਉਹ Link ਸ਼ੇਅਰ ਕਰ ਦੂੰਗਾ, ਤੁਸੀਂ ਉਹ ਜ਼ਰੂਰ ਦੇਖ ਲੈਣਾ ਜੀ। ਹਜ਼ੂਰ ਸਾਹਿਬ ਦੀ ਧਰਤੀ ਦੀਆਂ ਜੋ ਵੀ ਉੱਥੇ ਅਸਥਾਨ ਬਣੇ ਹੋਏ ਨੇ ਗੁਰੂ ਸਾਹਿਬਾਨਾਂ ਦੇ, ਜੋ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਤੁਸੀਂ ਉਹਨਾਂ ਦੇ ਜ਼ਰੂਰ ਦਰਸ਼ਨ ਕਰਿਓ ਜੀ। ਤੇ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਸ਼ੇਅਰ ਕਰ ਦਿਓ ਜੀ। ਤੇ ਇੱਥੇ ਹੀ ਆਪਾਂ ਸਫ਼ਰ ਸ਼ਹਾਦਤ ਨੂੰ ਸਮਾਪਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।